Gracias. ਜਿਹੜੇ ਆਪਣੇ ਨਵੀਨ अरोड़ा ਜੀ ਦੀ ਜਿਹੜੀ ਪਿਛਲੇ ਦਿਨੀ 15 ਤਰੀਕ ਨੂੰ ਜਿਹੜੀ ਹੱਤਿਆ ਕੀਤੀ ਗਈ ਸੀਗੀ ਜਿਦੇ ਵਿੱਚ ਦੋ ਜਣੇ ਬਾਦਲ ਤੇ ਇੱਕ ਜਿਹੜਾ ਇੱਕ ਸਾਡਾ ਹੋਰ ਉਹਦੀ ਇਨਵੈਸਟੀਗੇਸ਼ਨ ਦੌਰਾਨ ਸਾਡੀ ਉਸ ਨੂੰ ਆਈਡੈਂਟੀਫਾਈ ਕਰ ਲਿਆ ਗਿਆ ਤੇ ਉਸ ਨੂੰ ਵੀ ਅਸੀਂ ਜਲਦ ਫੜ ਲਾਂਗੇ ਸਾਡੀਆਂ ਟੀਮਾਂ ਉਹਦੇ ਤੇ ਲੱਗੀਆਂ ਹੋਈਆਂ ਤੇ ਇੱਕ ਕਨਵ ਹੈ ਹਰਸ਼ ਇਹ ਦੋ ਜਣਾਂ ਨੂੰ ਅਸੀਂ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਮਿਲੀ ਹੈ ਪੁਲਿਸ ਨੂੰ ਜਿਹੜੇ ਕਿ ਇਥੋਂ ਫਰਾਰ ਸੀ ਤੇ ਆਪਣੇ ਆਪ ਨੂੰ ਲੁਕਾ ਰਹੇ ਸੀ ਜਿਹੜੀ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਤੋਂ ਸੀਸੀਟੀਵੀ ਤੋਂ ਤੇ ਸਾਰਿਆਂ ਤੋਂ ਇਹਨਾਂ ਨੂੰ ਆਇਡੈਂਟੀਫਾਈ ਕਰਨ ਤੋਂ ਬਾਅਦ ਇਹਨਾਂ ਨੂੰ ਅਸੀਂ ਫੜਨ ਦੇ ਵਿੱਚ ਕਾਮਯਾਬ ਹੋਏ ਆ ਤੇ ਇਹ ਕਨਵ ਹੈ ਇਹ ਇਸ ਦਾ ਜਨਮ ਦਿਨ ਸੀ 13 ਤਰੀਕ ਨੂੰ ਇਸ ਦੇ ਘਰ ਬੈਠ ਕੇ ਇਹਨਾਂ ਨੇ ਸਾਰੀ ਪਲੈਨਿੰਗ ਕੀਤੀ ਕਨਵ ਦੇ ਘਰ ਤੇ ਇਹਨਾਂ ਨੇ ਉੱਥੇ ਕਨਵ ਹਰਸ਼ ਬਾਦਲ ਜਤਨ ਕਾਲੀ ਤੇ ਇਹਨਾਂ ਦਾ ਇੱਕ ਹੋਰ ਸਾਥੀ ਉਹ ਉਹਨਾਂ ਨੇ ਬੈਠ ਕੇ ਸਾਰੀ ਪਲੈਨਿੰਗ ਕੀਤੀ ਤੇ ਪਲੈਨਿੰਗ ਤੋਂ ਬਾਅਦ ਇਹਨਾਂ ਨੇ ਇਸ ਦੀ ਰੈਕੀ ਕੀਤੀ ਵੈਪਨ ਪ੍ਰੋਕਿਊਰ ਕੀਤਾ ਜਾ ਕੇ ਇਹਨਾਂ ਨੇ ਯੂਪੀ ਤੋਂ ਉੱਥੋਂ ਲੈ ਕੇ ਆਏ ਉੱਥੋਂ ਦੋ ਵਾਰੀ ਗੇੜਾ ਮਾਰਿਆ ਇਹਨਾਂ ਨੇ ਤੇ ਉਸ ਤੋਂ ਬਾਅਦ ਇਹਨਾਂ ਨੇ ਆ ਟੀਮ ਬਣਾ ਕੇ ਜਿਹੜੇ ਇਹ ਇਹ ਵੀ ਸੀਗੇ ਤੇ ਨਾਲ ਚਾਰੇ ਜਾਨੇ ਚਾਰ ਜਾਨੇ ਗਏ ਉਹਨਾਂ ਨੂੰ ਛੱਡਿਆ ਦੂਸਰੇ ਜਾਨੇ ਬੈਕਅਪ ਤੇ ਸੀਗੇ ਤੇ ਇਹਨਾਂ ਨੇ ਉੱਥੇ ਜਿਹੜੀ ਨਵੀਂ ਡੋੜਾ ਦੀ ਹੱਤਿਆ ਕਰਨ ਸਰ ਇਹ ਕਾਰਨ ਕੀ ਰਿਹਾ ਜੀ ਉਹਦੀ ਹੱਤਿਆ ਕਰਨ ਦਾ ਕਾਰਨ ਕੀ ਹੁਣ ਟਿਕਰ ਸਾਹਮਣੇ ਆਇਆ ਸਰ ਬਿਲਕੁਲ ਜੀ ਜਿਹੜਾ ਜਤਨ ਕਾਲੀ ਆ ਇਹਨਾਂ ਨੂੰ ਇਸ ਨੇ ਸਾਰਾ ਇਹ ਕਿਹਾ ਸੀਗਾ ਵੀ ਆਪਾਂ ਇਹ ਕਰਨਾ ਵੀ ਇਹ ਜ਼ਰੂਰੀ ਹੈ ਤੇ ਇਹਨਾਂ ਨੇ ਮੈਂ ਜਿਹੜੀ ਸਾਡੀ ਹੁਣ ਤੱਕ ਦੀ ਪੁੱਛ ਗਿਸ਼ ਤੋਂ ਉਹਦਾ ਸਾਹਮਣੇ ਆਉਂਦਾ ਵੀ ਜਤਨ ਕਾਲੀ ਹੀ ਜਿਹੜਾ ਮੇਨ ਹੈ ਜਿਹੜਾ ਉਹਨੂੰ ਚਾਹੁੰਦਾ ਸੀਗਾ ਵੀ ਉਹਦੀ ਹਤੇ ਕੀਤੀ ਜਾਵੇ ਤੇ ਇਹਨੇ ਉਹਨੇ ਪੈਸੇ ਵੀ ਆਫਰ ਕੀਤੇ ਪਹਿਲਾਂ ਘੱਟ ਪੈਸੇ ਆਫਰ ਕੀਤੇ ਬਾਅਦ ਦੇ ਵਿੱਚ ਉਹਨਾਂ ਨੂੰ ਇਹ ਵੀ ਆਫਰ ਕੀਤਾ ਵੀ ਤੁਹਾਨੂੰ ਮੈਂ ਲੱਖ ਰੁਪਏ ਦੇ ਦੂੰਗਾ ਸਰ ਕਿੰਨੇ ਬੰਦਿਆਂ ਦੀ ਸ਼ਮੂਲਤ ਪਾਈ ਗਈ ਹੈ ਹਜੇ ਤੱਕ ਇਸ ਵਿੱਚ ਜੀ ਜਿਹੜੀ ਇਹ ਸਾਰੇ ਇਹਨਾਂ ਨੇ ਰਲ ਕੇ ਜਦੋਂ ਕਨਵ ਨੇ ਆਪਣੇ ਉਹਦੇ ਘਰ ਦੇ ਵਿੱਚ ਸਾਰੀ ਪਲੈਨਿੰਗ ਹੋਈ ਕਨਵ ਹਰਸ਼ ਬਾਦਲ ਜਤਨ ਕਾਲੀ ਤੇ ਇੱਕ ਜਿਹੜਾ ਉਹਨਾਂ ਦਾ ਸਾਥੀ ਆ ਹੋਰ ਜਿਹੜਾ ਇਨਵੈਸਟੀਗੇਸ਼ਨ ਸਾਡਾ ਸਾਹਮਣੇ ਆ ਚੁੱਕਿਆ ਨਾਂ ਤੇ ਉਸ ਨੂੰ ਅਸੀਂ ਜਲਦੀ ਫੜ ਲਾਂਗੇ ਇਹ ਪੰਜਾਂ ਨੇ ਇਹ ਸਾਰੀ ਪਲੈਨਿੰਗ ਕੀਤੀ ਤੇ ਰੇਕੀ ਕੀਤੀ ਵੈਪਨ ਲਿਆਇਆ ਤੇ ਉਹਨਾਂ ਨੇ ਇਸ ਕਟੜਾ ਨੂੰ ਜਬਾਬ ਸਰ ਜਿਹੜੇ ਵੈਪਨ ਦੂਸਰੇ ਰਾਜਿਆਂ ਚੋਂ ਲਿਆਂਦੇ ਗਏ ਸੀ ਕਿ ਉਹ ਬਰામਤ ਕਰ ਲੈ ਕਿੱਥੇ ਜਿਹੜਾ ਦੂਸਰੇ ਉਹ ਹਜੇ ਬਰામਤ ਕਰਨਾ ਜੀ ਜਿਹੜਾ ਉਹ ਵਾਲਾ ਵੈਪਨ ਹੈ ਜਿਹੜਾ ਇਸ ਯੂਜ਼ ਕੀਤਾ ਜਾਵੇਗਾ